ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੀਏ ਪਾਠ ਸ਼ੁਰੂ ਭਾਜੀ?
ਕਰ ਲਓ ਜੀ।
ਜੀ। ਆਸਾ ਮਹਿਲਾ ਪੰਜਵਾਂ। ਬਾਹਰ ਧੋਏ ਅੰਤਰ ਮਨ ਮੈਲਾ, ਦੋਏ ਠੌਰ ਆਪਣੇ ਖੋਏ। ਇਹਾਂ ਕਾਮ ਕ੍ਰੋਧ ਮੋਹ ਵਿਆਪਿਆ, ਆਗੇ ਮੁਸ ਮੁਸ ਰੋਏ। ਗੋਵਿੰਦ ਭਜਨ ਗੋਵਿੰਦ ਭਜਨ ਕੀ ਮਤ ਹੈ ਹੋਰਾ, ਵਰਮੀ ਮਾਰੀ ਸਾਪ ਨ ਮਰਈ, ਨਾਮ ਨ ਸੁਨਈ ਡੋਰਾ। ਰਹਾਉ। ਜਸਪਿੰਦਰ ਸਿੰਘ ਭਾਜੀ ਸ਼ੁਰੂ ਕਰੀਏ।
ਹਾਂਜੀ। ਆਸਾ ਮਹਿਲਾ ਪੰਜਵਾਂ। ਬਾਹਰ ਧੋਏ ਅੰਤਰ ਮਨ ਮੈਲਾ, ਦੋਏ ਠੌਰ ਆਪਣੇ ਖੋਏ। ਈਹਾ ਕਾਮ ਕ੍ਰੋਧ ਮੋਹ ਵਿਆਪਿਆ, ਆਗੈ ਮੁਸ ਮੁਸ ਰੋਏ। ਪੰਚਮ ਪਾਤਸ਼ਾਹ ਜੀ ਦੇ ਸ਼ਬਦ ਆਪਾਂ ਲੜੀਵਾਰ ਆਸਾ ਰਾਗ ਦੇ ਵਿੱਚ ਕਰ ਰਹੇ ਹਾਂ। ਗੁਰੂ ਸਾਹਿਬ ਜੋ ਆਮ ਸੰਸਾਰ ਦੇ ਵਿੱਚ ਜੋ ਮਨਮੁਖ ਮਨਮਤ ਦੇ ਅਨੁਸਾਰ ਬੰਦਾ ਕਰ ਰਿਹਾ, ਜਦ ਤੱਕ ਗੁਰਮਤਿ ਦੀ ਸੋਝੀ ਨਹੀਂ ਲਈ ਹੋਈ, ਉਹਦੇ ਬਾਰੇ ਸਾਨੂੰ ਸਮਝਾ ਰਹੇ ਨੇ ਵੀ ਬਾਹਰ ਧੋਏ ਅੰਤਰ ਮਨ ਮੈਲਾ। ਬਾਹਰ ਤਾਂ ਜਿਹੜੇ ਆਪਣੇ ਆਪ ਨੂੰ ਜਿਸ ਤਰ੍ਹਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਵੀ ਮੇਰੇ ਜਿਹੜੇ ਪਾਪ ਹੈ, ਗੁਨਾਹ ਹੈ, ਇਹ ਬਖਸ਼ੇ ਜਾਣ, ਪਰ ਅੰਦਰ ਤਾਂ ਉਹਦੇ ਕਪਟ ਭਰਿਆ ਪਿਆ। ਜਿਨ ਕਹਿੰਦੇ ਜਿਨ ਕੇ ਹਿਰਦੇ ਮੈਲ ਕਪਟ ਹੈ ਬਾਹਰ ਧਵਾਇਆ, ਕੂੜ ਕਪਟ ਕਮਾਵਦੇ ਕੂੜ ਪ੍ਰਗਟਿਆਇਆ। ਕੂੜ ਹੁਣ ਜੇ ਜਿਹੜਾ ਦੀ ਕਮਾਈ ਕਰਦੇ ਆ ਤੇ ਕੂੜ ਨੇ ਤਾਂ ਸਾਹਮਣੇ ਆਉਣਾ ਹੀ ਆ, ਤੇ ਬਾਹਰ ਧੋਤੇ ਨਾਲ ਕੀ ਹੋਣਾ, ਉਹ ਤਾਂ ਨਿਤ ਨਿਤ ਮੈਂਡਕ ਵੀ ਨਹਾਉਂਦਾ। ਤੇ ਬਾਹਰ ਆਪਣੇ ਜਾ ਕੇ ਉੱਥੇ ਇਸ਼ਨਾਨ, ਜੇ ਹੁਣ ਪਿੱਛੇ ਜਿਵੇਂ ਇਲਾਹਾਬਾਦ ਤਰਵੈਣੀ ਤੇ ਪਿੱਛੇ ਕਹਿੰਦੇ ਜੀ ਉੱਥੇ ਜਾ ਕੇ ਆਪਣੇ ਜੇ ਇਸ਼ਨਾਨ ਕਰੋਗੇ ਇੰਨੇ ਤੁਹਾਨੂੰ ਜੱਗਾਂ ਦਾ ਫਲ ਮਿਲਦਾ, ਤੁਹਾਡੇ ਪਾਪ ਸਾਰੇ ਖੋਏ ਜਾਂਦੇ ਨੇ। ਇਹ ਮਨਮਤ ਹੈ ਸਾਰੀ, ਅੰਦਰ ਦਾ ਮਨ ਦੇ ਵਿੱਚ ਮੈਲ ਕਪਟ ਭਰਿਆ ਪਿਆ। ਕਹਿੰਦਾ ਦੋਏ ਠੌਰ ਆਪਣੇ ਖੋਏ, ਆਪਣਾ ਆਤਮਾ ਵੀ ਚਿੰਤਾ ਵਿੱਚ ਸਾੜੀ ਹੋਈ ਹੈ, ਤੇ ਜਦੋਂ ਪਬਲਿਕ ਦੇ ਵਿੱਚ ਜਾਂਦਾ ਉੱਥੇ ਵੀ ਠੱਗੀਆਂ ਠੋਰੀਆਂ ਕਪਟ ਜਿਹੜਾ ਕਮਾਉਂਦਾ ਹੈ।
ਜਿਵੇਂ ਕਹਿੰਦੇ ਲੋਕ ਤੇ ਪਰਲੋਕ ਦੋਨੇ ਹੀ ਗਵਾ ਲਏ ਉਹਨੇ ਆਪਣੇ, ਆਪਣਾ ਆਪ ਵੀ ਅੰਦਰ ਆਪਣਾ ਹਿਰਦਾ ਉਹਨੇ ਗਵਾਇਆ ਹੋਇਆ, ਉਹਦੇ ਚ ਮੈਲ ਭਰੀ ਪਈ ਆ, ਅਗਿਆਨਤਾ ਵਿੱਚ ਹੈ, ਹਨੇਰੇ ਵਿੱਚ ਹੈ, ਤੇ ਉਹਨੂੰ ਤਾਂ ਧੋਂਦਾ ਨਹੀਂ, ਉਹ ਧੋਣੇ ਸੀ ਨਾਵੇਂ ਦੇ ਰੰਗ, ਨਾਮ ਦੇ ਰੰਗ ਦੇ ਨਾਲ ਮੈਲ ਧੋਤੀ ਜਾਣੀ ਸੀਗੀ। ਉਹ ਬਾਹਰ ਜਿੰਨੇ ਮਰਜ਼ੀ ਇਸ਼ਨਾਨ ਕਰੀ ਚਲੋ, ਕਹਿੰਦੇ ਉਹਨੇ ਆਪਣਾ ਸਾਰਾ ਕੁਛ ਲੋਕ ਵੀ ਗਵਾ ਲਿਆ ਤੇ ਪਰਲੋਕ ਵੀ ਗਵਾ ਲਿਆ। ਈਹਾਂ ਕਾਮ ਕ੍ਰੋਧ ਮੋਹ ਵਿਆਪਿਆ ਅੱਗੇ ਮੁਸ ਮੁਸ ਰੋਏ। ਇੱਥੇ ਹੁਣ ਕਹਿੰਦੇ ਕਾਮ ਕ੍ਰੋਧ ਦੇ ਵਿੱਚ ਹੀ ਉਹਨੂੰ ਉਹਨੂੰ ਉਹਦੇ ਉਹਦੇ ਤੇ ਵਿਆਪਿਆ ਹੋਇਆ, ਉਹਦੇ ਤੇ ਮਤਲਬ ਭਾਰੂ ਪਿਆ ਆ, ਉਹ ਕਾਮ ਕ੍ਰੋਧ ਦੇ ਵਿੱਚ ਫਸਿਆ ਹੋਇਆ ਤੇ ਮੋਹ ਵੀ ਵਿਆਪਿਆ ਹੋਇਆ ਉਹਨੂੰ। ਅੱਗੇ ਮੁਸ ਮੁਸ ਰੋਏ। ਹੁਣ ਜਿਹੜੇ ਵਿਕਾਰਾਂ ਦੀ ਮਲੀਨਤਾ ਧੋਣੀ ਸੀ ਉਹਨੇ, ਜੇ ਉਹ ਨਹੀਂ ਧੋਤੀ, ਉਹਦੇ ਉਹਦੇ ਤੋਂ ਬੰਧਨਾਂ ਵਿੱਚੋਂ ਮੁਕਤ ਨਹੀਂ ਹੋਇਆ, ਤੇ ਅੱਗੇ ਮੁਸ ਮੁਸ ਰੋਣਾ ਹੀ ਹੈ। ਉਹਦੇ ਨਾਲ ਜਿਵੇਂ ਆਪਾਂ ਕਹਿੰਦੇ ਵੀ ਹਟਕੋਰੇ ਲਾ ਕੇ ਵੀ ਜਿਵੇਂ ਆਪਾਂ ਮੁਸ ਮੁਸ ਤਾਂ ਇਸ ਤਰ੍ਹਾਂ ਹੀ ਹੁੰਦਾ ਵੀ ਜਿਵੇਂ ਜਨਾਨੀਆਂ ਰੋਂਦੀਆਂ, ਉਹ ਹੁਣ ਉਹਦਾ ਕੋਈ ਦੁੱਖ ਦੂਰ ਕਰਨ ਵਾਲਾ ਨਹੀਂ ਹੁੰਦਾ, ਤੇ ਉਹ ਉਹਦੀ ਜੋ ਅੰਦਰ ਪੀੜਾ ਹੈ, ਉਹਦੀ ਪੀੜਾ ਨੂੰ ਆਪੇ ਪਤਾ ਹੁੰਦਾ ਉਹਨੂੰ ਵੀ ਮੇਰੇ ਅੰਦਰ ਕੀ ਕਿਸ ਤਰ੍ਹਾਂ ਪੀੜਾ ਚੱਲ ਰਹੀ ਹੈ। ਤੇ ਉਹਦੇ ਜਿੰਨੇ ਮਰਜ਼ੀ ਕੰਮ ਕਮਾਈ ਚੱਲੇ, ਦੂਜੇ ਕਾਮ ਕ੍ਰੋਧ ਦੇ ਮੋਹ ਦੇ ਵਿੱਚ ਜਿੰਨੇ ਮਰਜ਼ੀ ਇੱਥੇ ਕਰਮ ਕਰ ਲਵੇ, ਪਰ ਉਹਦੇ ਜੇ ਨਾਮ ਧਨ ਪੱਲੇ ਨਹੀਂ ਪਿਆ ਤਾਂ ਉਹਦਾ ਜੀਵਨ ਦੇ ਵਿੱਚ ਜਿਹੋ ਜਿਹਾ ਉਹ ਆਇਆ, ਜਿਹੋ ਜਿਹਾ ਨਾ ਆਇਆ, ਤਾਂ ਰੋਣਾ ਹੀ ਪੱਲੇ ਰਹਿਣਾ, ਕਿਉਂਕਿ ਚਿੰਤਾ ਵਿੱਚ ਤਾਂ ਰੋਣਾ ਹੀ ਆ, ਦੁੱਖ ਹੀ ਆ। ਉਹਦੇ ਵਿੱਚ ਨਾਮ ਦੇ ਨਾਲ ਜੋ ਆਨੰਦ ਪ੍ਰਾਪਤ ਕਰਨਾ ਸੀਗਾ ਉਹ ਆਨੰਦ ਨਹੀਂ ਪ੍ਰਾਪਤ ਕੀਤਾ, ਤਾਂ ਸਾਰਾ ਜੀਵਨ ਜਿਹੜਾ ਰੋਂਦੇ ਕੁਰਲਾਉਂਦੇ ਦਾ ਬਰਾਤ ਵਿੱਚ ਹੀ ਲੰਘ ਜਾਂਦਾ। ਗੋਵਿੰਦ ਭਜਨ ਕੀ ਮਤ ਹੈ ਹੋਰਾ। ਹੁਣ ਗੁਰੂ ਸਾਹਿਬ ਕਹਿੰਦੇ ਜਿਹੜੇ ਗੋਬਿੰਦ ਦੇ ਨਾਲ ਜੁੜੇ, ਸੱਚ ਦੇ ਗੁਣਾਂ ਦੇ ਨਾਲ ਜੁੜੇ ਨੇ ਜਿਹੜੇ, ਉਹਦਾ ਭਜਨ ਕੀਤਾ, ਉਹਦੀ ਮੱਤ ਧਾਰਨ ਕੀਤੀ ਸੱਚ ਦੀ, ਉਹ ਕਹਿੰਦੇ ਹੋਰ ਮੱਤ ਹੈ। ਜਿਵੇਂ ਕਹਿੰਦੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਔਰ ਸੰਸਾਰੀਆਂ ਦੀ ਜਿਹੜੀ ਮੱਤ ਵੱਖੋ ਵੱਖਰੀ ਹੈ। ਹੁਣ ਭਗਤਾਂ ਨੇ ਤਾਂ ਗੋਬਿੰਦ ਦੀ ਦੀ ਸੋਝੀ ਪ੍ਰਾਪਤ ਕੀਤੀ, ਉਹਦੇ ਨਾਲ ਜੁੜੇ ਨੇ, ਸੱਚ ਦੇ ਨਾਲ ਜੁੜੇ ਨੇ, ਤੇ ਇਹ ਵੱਖਰੀ ਕਿਸਮ ਦੀ ਹੈ। ਤੇ ਸੰਸਾਰੀਆਂ ਦੀ ਜਿਹੜੀ ਮੱਤ ਹੈਗੀ ਹੈ ਉਹ ਇੱਧਰ ਦੁਰਮਤ ਵਾਲੇ ਪਾਸੇ ਹੈ। ਉਹ ਉਹਦੇ ਨਾਲ ਤਾਂ ਜਿਵੇਂ ਕਹਿੰਦੇ ਦੂਜੀ ਦੂਜੀ ਦੁਰਮਤ ਅੰਨੀ ਬੋਲੀ, ਕਾਮ ਕ੍ਰੋਧ ਕੀ ਕੱਚੀ ਚੋਲੀ। ਇਹ ਤਾਂ ਕੱਚੀ ਚੋਲੀ ਆ, ਇਹ ਤਾਂ ਗਲਣ ਵਾਲੀ ਆ, ਇਹ ਦੁਰਮਤ ਵਾਲੀ ਆ। ਪਰ ਜਿਹੜੀ ਭਜਨ ਜਿਹੜੇ ਸੱਚ ਦੇ ਗੁਣਾਂ ਨਾਲ ਜੋ ਜੁੜਦੇ ਆ, ਉਹ ਵੱਖਰੇ ਕਿਸਮ ਦੀ ਭਗਤੀ ਹੈ। ਜਿਵੇਂ ਕਹਿੰਦੇ ਵੀ ਭਗਤੀ ਨਵੇਂ ਪ੍ਰਕਾਰ ਆ, ਨਵੇਂ ਪ੍ਰਕਾਰ ਦੀ ਭਗਤੀ ਹੈ। ਉਹਦੇ ਵਿੱਚ ਇਹ ਸੰਸਾਰ ਦੀ ਜਿਹੜੀਆਂ ਮੱਤਾਂ ਹੈਗੀਆਂ ਉਹ ਉਹਦੇ ਨਾਲ ਉਹਦਾ ਮੇਲ ਨਹੀਂ ਖਾਂਦੀ। ਕਹਿੰਦੇ ਵਰਮੀ ਮਾਰੀ ਸਾਪ ਨਾ ਮਰੀ, ਨਾਮ ਨਾ ਸੁਣੀ ਡੋਰਾ ਢੋਰਾ ਰਹਾਉ। ਹੁਣ ਸਰੀਰ ਦੀ ਤਾਂ ਤਪੱਸਿਆ ਬਥੇਰੀ ਕਰਦੇ ਨੇ, ਸਰੀਰ ਨਾਲ ਮਿਹਨਤ ਬਥੇਰੀ ਕਰਦੇ ਆ। ਕੋਈ ਜਾ ਕੇ ਹੁਣ ਜੇ ਤੀਰਥਾਂ ਤੇ ਜਾਣਾ, ਉਹ ਵੀ ਸਰੀਰ ਨੂੰ ਤਸੀਹਾ ਦੇਣਾ ਹੀ ਆ। ਜੰਗਲਾਂ 'ਚ ਜਾ ਕੇ ਤਪੱਸਿਆ ਕਰਨੀ ਹੈ, ਯੋਗ ਤਪ ਕਰਨੇ, ਇਹ ਸਾਰੇ ਸਰੀਰ ਨੂੰ ਕਸ਼ਟ ਦੇਣ ਵਾਲੇ ਨੇ ਸਾਰੇ।
ਜਦੋਂ ਨਾਮ ਦਾ ਵੇਲਾ ਉਦੋਂ ਪੈ ਪੈ ਸੋਵੈ, ਨਾਮ ਦੀ ਤਾਂ ਸੋਝੀ ਪ੍ਰਾਪਤੀ ਨਹੀਂ ਕਰ ਰਿਹਾ। ਉਹ ਕਹਿੰਦੇ ਸਰੀਰ ਨੂੰ ਜਿੰਨਾ ਮਰਜ਼ੀ, ਜੇ ਹੁਣ ਆਪਾਂ ਜਿਵੇਂ ਬਾਹਰਲੀ ਐਗਜ਼ਾਮਪਲ ਵੀ ਇੱਥੇ ਆਪਾਂ ਲੈ ਲਈਏ ਸੱਪ ਸੱਪ ਦੀ ਵੀ, ਜੇ ਹੁਣ ਸੱਪ ਖੁੱਡ ਦੇ ਵਿੱਚ ਵੜਿਆ ਹੋਇਆ ਤੇ ਬਾਹਰ ਉਹਦੀ ਬਰਮੀ ਨੂੰ ਭੰਨ ਤੋੜੀ ਚਲੋ ਜਿੰਨਾ ਮਰਜ਼ੀ, ਸੱਪ ਤਾਂ ਨਹੀਂ ਸੱਪ ਤਾਂ ਨਹੀਂ ਮਰਨ ਲੱਗਿਆ ਉਹਦੇ, ਸੱਪ ਤਾਂ ਉਹਦੇ ਅੰਦਰ ਬੈਠਾ। ਤੇ ਇਸ ਤਰ੍ਹਾਂ ਹੁਣ ਜੇ ਉਹ ਤਾਂ ਮਿੱਟੀ ਨੂੰ ਇੱਕ ਕੁੱਟਣ ਵਾਲੀ ਗੱਲ ਹੈ, ਸੱਪ ਉਹਦੇ ਅੰਦਰ ਬੈਠਾ, ਸੱਪ ਕਿਵੇਂ ਮਰ ਜੂਗਾ ਉਹਦੇ ਨਾਲ? ਹੁਣ ਉਹਦੇ ਵਾਸਤੇ ਤਾਂ ਸੱਪ ਨੂੰ ਮਾਰਨ ਵਾਸਤੇ ਤਾਂ ਕੋਈ ਜੁਗਤ ਚਾਹੀਦੀ ਹੈ, ਕੋਈ ਗਿਆਨ ਚਾਹੀਦਾ। ਇਹ ਤਾਂ ਹੁਣ ਜਿਵੇਂ ਕਹਿੰਦੇ ਆਪਣਾ ਸ਼ਬਦ ਆਉਂਦਾ ਵੀ ਅਹ ਵਰਮੀ ਮਾਰੀ ਸਾਪ ਨਾ ਮੂਆ, ਪ੍ਰਭ ਸਭ ਕੁਝ ਜਾਣੇ ਜਿਨ ਜਿਨ ਤੂੰ ਕੀਆ, ਜਿਹਨੇ ਤੈਨੂੰ ਬਣਾਇਆ ਉਹ ਤਾਂ ਸਭ ਕੁਝ ਜਾਣਦਾ ਹੈ ਵੀ ਤੂੰ ਸਰੀਰ ਦੀ ਜਿਹੜੀ ਆ ਪਖੰਡ ਕਰਕੇ ਕਰ ਰਿਹਾ, ਇਹਦੇ ਨਾਲ ਤੇ ਤੇਰੀ ਅੰਦਰ ਦੀ ਜਿਹੜੀ ਜ਼ਹਿਰ ਹੈ ਉਹ ਤਾਂ ਖਤਮ ਨਹੀਂ ਹੋ ਰਹੀ, ਅੰਦਰ ਤਾਂ ਵਿਸ ਭਰੀ ਪਈ ਆ। ਬਾਹਰ ਧੋਤੀ ਤੂੰਬੜੀ ਅੰਦਰ ਬਿਸਨ ਕੋਰ, ਬਾਹਰ ਤਾਂ ਤੂੰਬੜੀ ਨੂੰ ਜਿੰਨਾ ਮਰਜ਼ੀ ਧੋਈ ਚੱਲ, ਅੰਦਰ ਤੇਰੇ ਵਿਸ ਭਰੀ ਪਈ ਆ। ਤੇ ਨਾਮ ਦੇ ਨਾਮ ਨੂੰ ਸੁਣਨ ਵਾਸਤੇ ਤੇਰਾ ਜਿਵੇਂ ਬਿਛੂ ਡਸਾਨੇ ਵਾਲੇ ਕੰਮ ਹੁੰਦਾ, ਉਹਨੂੰ ਸੁਣਦਾ ਨਹੀਂ, ਉਹ ਤਾਂ ਤੈਨੂੰ ਚੰਗਾ ਨਹੀਂ ਲੱਗਦਾ। ਹਾਂਜੀ, ਰਹਾਓ। ਇੱਥੇ ਤੱਕ ਹੀ ਕਰਨਾ ਜੀ।
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਵਧੀਆ ਵਿਚਾਰ ਕਾਫੀ ਇਹਦੇ ਦੇ ਵਿੱਚ ਕੋਈ ਮੈਨੂੰ ਲੱਗਦਾ ਨਹੀਂ ਬਈ ਮੈਂ ਤੇ ਕੋਈ ਹੋਰ ਗੱਲ ਜੋੜੀਏ, ਬਸ ਗੱਲ ਤੁਸੀਂ ਸਾਰੀ ਕਰ ਦਿੱਤੀ ਆ।
ਹਾਂਜੀ,
ਫਿਰ ਵੀ ਆਪਾਂ ਬਾਕੀ ਵੀਰਾਂ ਦੇ ਕਈ ਵਾਰ ਉਹਦੇ 'ਚ ਹੋਰ ਪੱਖ ਵੀ ਨਾਲ ਹੋਰ ਵਧੀਆ ਵਿਚਾਰ ਖੁੱਲ੍ਹਣ ਦਾ ਕੋਈ ਜਿਹੜਾ ਹੈ ਕੋਈ ਵੋਕੈਬਲਰੀ ਜਾਂ ਕੋਈ ਭਾਸ਼ਾ ਦੇ ਵਿੱਚ ਹੋਰ ਕੋਈ ਨਵਾਂ ਗਿਆਨ ਆ ਜਾਂਦਾ। ਤੇ ਗੁਰਬਚਨ ਸਿੰਘ ਭਾਜੀ, ਗੁਰਬਚਨ ਸਿੰਘ ਜੀ ਹੈਗੇ ਆ? ਹਾਂਜੀ, ਗੁਰਚਰਨ ਸਿੰਘ ਭਾਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਹਾਂਜੀ।
ਹਾਂਜੀ, ਕਰ- ਕਰਨੀ ਹੈ ਵਿਚਾਰ?
ਨਹੀਂ, ਵਧੀਆ ਕਰਤੀ ਵੀਰ ਜੀ ਨੇ, ਖੋਲਤੀ ਇੱਕ ਇੱਕ ਗੱਲ ਐ ਚੰਗੀ ਤਰ੍ਹਾਂ।
ਹਾਂਜੀ ਹਾਂਜੀ, ਬਿਲਕੁਲ ਖੋਲ ਤੇ ਸਾਰੀ ਦਿੱਤੀ ਹੈ ਜੀ।
ਹਾਂ, ਠੀਕ ਹੈ ਜੀ, ਵਧੀਆ।
ਠੀਕ ਹੈ, ਠੀਕ ਹੈ। ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੈ, ਵੇਦ ਸ਼ਾਸਤਰ ਕੋ ਤਰਕਨ ਲਾਗਾ ਤਤ ਜੋਗ ਨਾ ਪਛਾਨੈ। ਜਸਵਿੰਦਰ ਸਿੰਘ ਜੀ ਅਗਲਾ ਕਰ ਲਓ। ਗੁਰਬਚਨ ਸਿੰਘ ਜੀ ਹੈਗੇ ਹੋ ਤੁਸੀਂ?
ਹਾਂਜੀ
ਹਾਂਜੀ ਹਾਂਜੀ ਹਾਂਜੀ।
ਕਰੋ ਹੁਣ ਤੁਸੀਂ ਵੀ ਕਰੋ ਕੁਛ ਵਿਚਾਰ, ਭਰੋ ਹਾਜ਼ਰੀ।
ਹਾਂਜੀ, ਕਰ ਲੈਣ ਦਿਓ, ਮੈਂ ਬਾਅਦ ਵਿੱਚ ਦੇਖ ਲਾਂਗਾ ਥੋੜਾ ਜਿਹਾ ਕੋਈ ਸਵਾਲ ਹੋਏ।
ਚਲੋ ਠੀਕ ਹੈ, ਕਰੋ ਜੀ ਜਸਵਿੰਦਰ ਸਿੰਘ ਭਾਜੀ।
ਹਾਂਜੀ। ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੈ, ਵੇਦ ਸ਼ਾਸਤਰ ਕੋ ਤਰਕਨ ਲਾਗਾ, ਤਤ ਜੋਗ ਨਾ ਪਛਾਨੈ।
ਹੁਣ ਗੁਰੂ ਸਾਹਿਬ ਕਹਿੰਦੇ ਮਾਇਆ ਕੀ ਕਿਰਤ ਛੋੜ ਗਵਾਈ। ਹੁਣ ਜਦੋਂ ਜੇ ਤੀਰਥਾਂ ਜਾਣਾ, ਭਗਤੀ ਕਰਨੀ ਹੈ ਜਾਂ ਕਿਤੇ ਜੰਗਲਾਂ 'ਚ ਜਾਣਾ, ਉਹ ਵੀ ਕਹਿੰਦੇ ਛੱਡਤੀ ਮਾਇਆ ਦੀ ਜਿਹੜੀ ਕਿਰਤ ਕਰਦਾ ਸੀਗਾ। ਗੁਰੂ ਸਾਹਿਬ ਨੇ ਤਾਂ ਕਿਹਾ ਸੀਗਾ ਹੱਥ ਪੈਰ ਕਾ ਕੰਮ ਸਭ ਚੀਤ ਨਿਰੰਜਣ ਨਾਲ, ਮਾਇਆ ਦੀ ਕਿਰਤ ਕਰਨ ਵਾਸਤੇ ਸਾਨੂੰ ਰੋਕਿਆ ਨਹੀਂ, ਉਹ ਵੀ ਕਹਿੰਦੇ ਤਾਂ ਛੱਡ ਕੇ ਗਵਾ ਲਈ। ਭਗਤੀ ਸਾਰ ਨਾ ਜਾਣੀ, ਜਿਹੜੇ ਸੱਚ ਦੇ ਗੁਣਾਂ ਦੀ ਵਾਸਤੇ ਉਦਮ ਕਰਨਾ ਸੀ, ਉਹਦੇ ਵਾਸਤੇ ਜੋ ਕਮਾਈ ਕਰਨੀ ਸੀਗੀ, ਉਹਦੇ ਬਾਰੇ ਵੀ ਕੁਛ ਨਹੀਂ ਤਾਂ ਮਤਲਬ ਪ੍ਰਾਪਤੀ ਕੀਤੀ। ਭੇਖਾਂ ਦੇ ਵਿੱਚ ਪਿਆ ਰਿਹਾ, ਜਿਵੇਂ ਕਹਿੰਦੇ ਭੇਖੀ ਅਗਨ ਨਾ ਬੁੱਝੀ ਚਿੰਤਾ ਹੈ ਮਨ ਮਾਹੇ। ਹੁਣ ਭੇਖਾਂ ਦੇ ਨਾਲ ਤਾਂ ਅੰਦਰ ਵਾਲੀ ਅੱਗ ਬੁਝਣੀ ਨਹੀਂ, ਮਨ ਦੇ ਵਿੱਚ ਤਾਂ ਤੇਰੇ ਚਿੰਤਾ ਵਸੀ ਹੋਈ ਹੈ। ਸਤਿਗੁਰ ਦਾਤੇ ਨੂੰ ਸੇਵਣਾ ਸੀਗਾ, ਉਹ ਸੇਵਿਆ ਨਹੀਂ, ਤਾਂ ਸ਼ਬਦ ਮਨ ਦੇ ਵਿੱਚ ਆ ਕੇ ਬਸਣਾ ਸੀਗਾ, ਉਹ ਵੀ ਛੱਡ ਕੇ ਗਵਾਇਆ। ਭਗਤੀ ਦੀ ਸਾਰ ਨਹੀਂ ਜਾਣੀ, ਜੋ ਸੱਚ ਦੇ ਗੁਣਾਂ ਦੀ ਉਹਦੇ ਵਿੱਚੋਂ ਜੋ ਤੱਤ ਨਿਕਲਣਾ ਸੀਗਾ, ਜੋ ਉਹਦੇ ਵਿੱਚੋਂ ਸਾਨੂੰ ਆਨੰਦ ਪ੍ਰਾਪਤ ਹੋਣਾ ਸੀਗਾ, ਜੋ ਉਹਦੇ ਜਿਸ ਤਰ੍ਹਾਂ ਉਹਦੇ ਨਾਲ ਸਾਡੇ ਸਾਡੀ ਵਿਕਾਰਾਂ ਤੇ ਅਸੀਂ ਕਾਬੂ ਪਾਉਣਾ ਸੀਗਾ, ਉਹਦੇ ਬਾਰੇ ਕੋਈ ਸਮਝ ਹੀ ਨਹੀਂ ਪ੍ਰਾਪਤ ਕੀਤੀ, ਸਾਰ ਨਹੀਂ ਜਾਣੀ। ਵੇਦ ਸ਼ਾਸਤਰ ਬਹੁਤ ਤਰਕਣ ਲੱਗਾ। ਹੁਣ ਜਿਹੜਾ ਵੇਦ ਸ਼ਾਸਤਰਾਂ ਦੀ ਤਰਕ ਕਰਦਾ ਸੀਗਾ, ਉਹ ਉਹਦੇ ਵਿੱਚੋਂ ਤੱਤ ਲੱਭਣਾ ਸੀਗਾ। ਹੁਣ ਸਿਮਰਤ ਸ਼ਾਸਤਰਾਂ ਦਾ ਪੜ੍ਹਨ ਦਾ ਸਿਰੇ ਲੱਗ ਗਿਆ। ਜਿਵੇਂ ਕਹਿੰਦੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੇ ਸਾਰ ਨਾ ਜਾਣੀ, ਤੱਤੇ ਸਾਰ ਨਾ ਜਾਣੀ ਗੁਰੂ ਬਾਝੋ ਤੱਤੇ ਸਾਰ ਨਾ ਜਾਣੀ। ਤੀਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਨੈਣ ਬਿਹਾਣੀ। ਗੁਰ ਕਿਰਪਾ ਤੇ ਜੋ ਜਨ ਜਾਗੇ ਤੇ ਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਉਹ ਉਹਨਾਂ ਨੇ ਅੰਮ੍ਰਿਤ ਬਾਣੀ ਬੋਲੀ, ਉਹਨਾਂ ਨੇ ਤੱਤ ਦੀ ਤੱਤ ਦੇ ਨਾਲ ਜੁੜੇ, ਉਹਨਾਂ ਨੇ ਉਹਦੇ ਵਿੱਚੋਂ ਪਛਾਣ ਕੀਤੀ ਹੈ। ਨਹੀਂ ਤਾਂ ਇਹਦੇ ਵਿੱਚੋਂ ਜਿਵੇਂ ਤਰਕ ਨਾਲ ਚ ਭਰਮ ਆਚਿਆ, ਉਹਦਾ ਭਰਮ ਭਰਮ ਆ ਗਿਆ ਉਹਨਾਂ ਦੇ ਅੱਗੇ। ਉਹਨਾਂ ਦੇ ਉਹਦੇ ਵਿੱਚੋਂ ਜੋ ਤੱਤ ਦੀ ਸੋਝੀ ਪ੍ਰਾਪਤ ਕਰਨੀ ਸੀ, ਉਹ ਕਿਤੋਂ ਸਮਝੇ ਨਹੀਂ, ਪਛਾਣੇ ਨਹੀਂ ਕੀਤੀ, ਕਿਸੇ ਗੁਰੂ ਦੇ ਨਾਲ ਜੁੜੇ ਨਹੀਂ। ਉਹਦੇ ਵਿੱਚੋਂ ਜੋ ਤੱਤ ਦੇ ਵਿੱਚ ਕੋਈ ਸਮਝ ਸੀਗੀ ਉਹ ਤਾਂ ਪ੍ਰਾਪਤ ਕਰਨੀ ਸੀਗੀ, ਪਰ ਉਹ ਤਾਂ ਪੁੰਨ ਪਾਪ ਦੀ ਵਿਚਾਰ ਤੱਕ ਹੀ ਸੀਮਿਤ ਰਹਿ ਗਏ। ਕਿਆ ਚੰਗਾ ਆ ਮੰਦਾ ਹੈ, ਹੁਕਮ ਨੂੰ ਨਹੀਂ ਪਛਾਣਿਆ। ਜਦੋਂ ਚ ਤੱਤ ਦੀ ਨਾਲ ਜੁੜਨਾ ਸੀਗਾ ਉਹਦੀ ਕੋਈ ਪਛਾਣ ਹੀ ਨਹੀਂ ਕੀਤੀ, ਉਹ ਕਿਸੇ ਗੁਰੂ ਤੋਂ ਸਮਝ ਪ੍ਰਾਪਤ ਹੋਣੀ ਸੀਗੀ ਤੇ ਉੱਥੋਂ ਕੋਈ ਸਮਝ ਨਹੀਂ ਪ੍ਰਾਪਤ ਕੀਤੀ। ਅੱਗੇ ਗੁਰੂ ਸਾਹਿਬ ਉਗੜ ਗਿਆ ਜੈਸੇ ਖੋਟਾ ਢਬੂਆ ਨਦਰ ਸਰਾਫਾ ਆਇਆ, ਅੰਤਰਜਾਮੀ ਸਭ ਕੁਝ ਜਾਣੈ ਉਸ ਤੇ ਕਹਾਂ ਛਪਾਇਆ। ਹੁਣ ਕਹਿੰਦੇ ਜਿਹੜਾ ਉਗੜ ਗਿਆ ਖੋਟਾ ਢਬੂਆ, ਹੁਣ ਜਿਹੜਾ ਅੰਦਰ ਖੋਟ ਸੀ, ਕਪਟ ਸੀਗਾ, ਉਹ ਤਾਂ ਸਾਹਮਣੇ ਆ ਗਿਆ ਕਿ ਹਿਰਦੇ ਵਿੱਚ ਕਪਟ ਹੈ, ਉਹ ਖੋਟਾ ਢਬੂਆ ਸਾਹਮਣੇ ਆ ਗਿਆ। ਨਦਰ ਸਰਾਫਾ ਆਇਆ, ਸਰਾਫ ਹੁੰਦੇ ਨੇ ਜਿਹੜੇ ਜਿਸ ਤਰ੍ਹਾਂ ਆਪਾਂ ਸੁਨਿਆਰ ਹੈ, ਆਪਾਂ ਉਹਦੇ ਕੋਲੋਂ ਗਹਿਣਿਆਂ ਦੀ ਪਰਖ ਕਰਾਉਂਦੇ ਹਾਂ, ਤੇ ਜਾਂ ਹੁਣ ਇੱਧਰੋਂ ਖੋਟਾ ਢਬੂਆ ਜਿਹਨੂੰ ਆਪਾਂ ਕਹਿੰਦੇ ਵੀ ਖੋਟੇ, ਜਿਵੇਂ ਰੁਪਈਏ ਵੀ ਅੱਜ ਕੱਲ੍ਹ ਚੱਲਦੇ ਨੇ, ਹੁਣ ਜਿਹੜਾ ਜਿਵੇਂ ਬੈਂਕ ਜਾਂਦੇ ਉੱਥੇ ਜਦੇ ਫੜ ਲੈਂਦੇ ਨੇ, ਹੁਣ ਉਹ ਸਰਾਫ ਨੇ ਡੁਪਲੀਕੇਟ ਜਿਹੜੇ ਨੋਟ ਅਸੀਂ ਲੈ ਕੇ ਚੱਲ ਜਾਂਦੇ ਬੈਂਕਾਂ ਦੇ ਵਿੱਚ, ਉਹ ਸਰਾਫਾਂ ਤੇ ਜਦੇ ਸਾਹਮਣੇ ਆਉਂਦਾ, ਉਹਨਾਂ ਤੇ ਜਦੇ ਨਿਗਾਹ ਪੈ ਜਾਂਦੀ ਹੈ।
ਉਹ ਕਹਿੰਦੇ ਜਿਹੜੇ ਹੁਣ ਸੱਚ ਦੇ ਗੁਣਾਂ ਦੇ ਧਾਰਨੀ ਨੇ, ਉਹਨਾਂ ਦੇ ਉਹਨਾਂ ਨੂੰ ਤਾਂ ਜਦੇ ਸਮਝ ਆ ਜਾਂਦੀ ਆ ਵੀ ਅੰਦਰ ਇਹ ਕੀ ਪਖੰਡ ਕਰ ਰਿਹਾ। ਹੁਣ ਜਿਹੜੇ ਅਗਿਆਨੀ ਬੰਦੇ ਉਹ ਤਾਂ ਉਹਦੇ ਮਗਰ ਲੱਗੇ ਹੋਏ ਆ, ਪਰ ਜਿਨ੍ਹਾਂ ਨੂੰ ਗੁਰਮਤਿ ਦੀ ਸੋਝੀ ਹੈ, ਹੁਣ ਜਿਹੜੇ ਪਖੰਡੀ ਸਾਧ ਜਿੰਨੇ ਵੀ ਤੁਰੇ ਫਿਰਦੇ ਨੇ, ਇਹਨਾਂ ਦੀ ਤਾਂ ਜਦੇ ਉਹ ਪਛਾਣ ਆ ਜਾਂਦੀ ਉਹਨਾਂ ਦੀ। ਇਹ ਕੋਈ ਤੱਤ ਦੀ ਤਾਂ ਗੱਲ ਕਰਦਾ ਨਹੀਂ, ਗੁਰਮਤਿ ਦੀ ਕੋਈ ਸੋਝੀ ਦੇਵੇ ਤਾਂ ਤਾਂ ਉਹਦੇ ਬਾਰੇ ਪਤਾ ਲੱਗ ਜਾਂਦਾ ਵੀ ਇਹਦੇ ਅੰਦਰੋਂ ਕਿਹੋ ਜਿਹੇ ਬੋਲ ਨਿਕਲਦੇ ਨੇ। ਤੇ ਗੁਰੂ ਸਾਹਿਬ ਕਹਿੰਦੇ ਅੰਤਰਜਾਮੀ ਸਭ ਕੁਝ ਜਾਣੇ। ਹੁਣ ਤੇਰਾ ਜਿਹੜੇ ਘਟ ਦੀ ਜਾਣਨ ਵਾਲਾ ਉਹ ਤਾਂ ਸਭ ਕੁਝ ਜਾਣ ਰਿਹਾ, ਉਹ ਤੇ ਕਿੱਥੋਂ ਛੁਪਾ ਲੇਗਾ? ਕਿਉਂਕਿ ਜਿੰਨੇ ਮਰਜ਼ੀ ਹੋਰ ਆਪਾਂ ਭੁਲੇਖੇ ਪਾ ਲਈਏ, ਉਹ ਤਾਂ ਅੰਦਰੋਂ ਦੇਖੇ ਬਾਹਰੋਂ ਦੇਖੇ, ਤਿਸ ਤੇ ਕਹਾਂ ਛਪਾਈ, ਤੇ ਕਿੱਥੋਂ ਛੁਪਾ ਲੇਗਾ? ਅੰਤਰਜਾਮੀ ਤਾਂ ਸਭ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਾਡੇ ਦਾ ਭਲਾ ਭਲੇ ਬਾਰੇ ਵੀ ਬੁਰੇ ਬਾਰੇ ਵੀ ਸਭ ਕੁਝ ਜਾਣਦਾ, ਉਹ ਤੇ ਕਹਾਂ ਕਿੱਥੇ ਛੁਪਾਇਆ ਜਾ ਸਕਦਾ। ਕਹਿੰਦੇ ਕੂੜ ਕਪਟ ਬੰਚ ਨਿਮੂ ਆਦਾ, ਬਿਨਸ ਗਿਆ ਤਤਕਾਲੇ, ਸਤ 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 ਨਾਨਕ ਕਹਿਆ ਆਪਣੇ ਹਿਰਦੈ ਦੇਖ ਸਮਾਲਾ। ਹੁਣ ਗੁਰੂ ਸਾਹਿਬ ਕਹਿੰਦੇ ਕੂੜ ਕਪਟ ਬੰਚ ਨਿਮੂ ਆਂਦਾ। ਹੁਣ ਕੂੜ ਜਿਹੜਾ ਝੂਠ ਹੈ, ਕਪਟ ਦੀ ਆਪਾਂ ਕਰੇ ਲਈ ਜਿਹੜੇ ਅੰਦਰ ਠੱਗੀਆਂ ਠੋਰੀਆਂ ਕਰਦੇ ਆ, ਉਹ ਬੰਚ ਜੋ ਵੀ ਉਹਦੇ ਵਿੱਚ ਅਸੀਂ ਠੱਗੀਆਂ ਠੋਰੀਆਂ ਨਾਲ ਇਕੱਠਾ ਕੀਤਾ। ਹੁਣ ਮੇਰਾ ਫੋਨ ਆ ਗਿਆ ਜੀ, ਇੱਕ ਮਿੰਟ, ਜਦ ਜਦ ਤੱਕ ਕਰਿਓ ਜੀ ਤੁਸੀਂ।
ਹੂੰ, ਠੀਕ ਹੈ, ਆਪਾਂ ਇੱਥੋਂ ਤੱਕ ਕਰ ਲੈਂਦੇ ਹਾਂ। ਗੁਰਬਚਨ ਸਿੰਘ ਭਾਜੀ, ਦੂਸਰਾ ਤੇ ਤੀਸਰਾ ਬੰਦ, ਇੱਥੇ ਕੋਈ ਤੁਹਾਡਾ ਵਿਚਾਰ ਤੁਸੀਂ ਰੱਖਣਾ ਹੋਵੇ, ਐਡ ਕਰਨਾ ਹੋਵੇ ਤਾਂ ਕਰ ਸਕਦੇ ਹਾਂ।
ਹਾਂਜੀ, ਅਹ ਜਸਵਿੰਦਰ ਸਿੰਘ ਜੀ ਹੁਣੇ ਹੁਣੇ ਬੰਚ ਨੂੰ ਇਕੱਠਾ ਕਿਹਾ ਨਾ, ਬੰਚ ਦਾ ਮਤਲਬ ਠੱਗੀ ਹੁੰਦਾ।
ਹੂੰ।
ਕੂੜ ਕਪਟ ਬੰਚ ਠੱਗੀ ਕਰਨਾ।
ਬੰਚ ਬੰਚ
ਹਾਂ, ਬੰਚ ਮਤਲਬ ਠੱਗੀ, ਠੱਗੀ ਕਰਨਾ।
ਠੀਕ ਹੈ।
ਨਿਮਨਾਦਾ ਦਾ ਮਤਲਬ ਹੈ ਜਿਹਦੀ ਨੀਂਹ ਨੀਂਹ ਨਾ ਪੱਕੀ ਹੋਵੇ।
ਹੂੰ, ਬੇਬੁਨਿਆਦਾ।
ਤੇ ਨਹੀਂ, ਹਾਂਜੀ, ਨਿਮਨਾਦਾ ਬਿਨਸ ਗਿਆ ਤਤਕਾਲੇ, ਕਹਿੰਦੇ ਨਾ ਇਹੋ ਜਿਹਾ ਜਿਹਦੀ ਨੀਂਹ ਪੱਕੀ ਨਹੀਂ ਹੈ, ਕੂੜ ਕਪਟ ਠੱਗੀ ਦੀ ਕੋਈ ਉਹ ਪਰਮਾਨੈਂਟ ਥੋੜੀ ਹੈ, ਮਤਲਬ ਇਹਦੀ ਕੋਈ ਨੀਂਹ ਥੋੜੀ ਹੈ, ਕਦੀ ਕਮਾਈ ਹੈ, ਕਦੀ ਜੇਲ੍ਹ ਦਾ ਵੀ ਡਰ ਹੈ, ਸਭ ਕੁਛ ਹੈ ਕੂੜ ਕਪਟ ਕਰਨ ਨਾਲ। ਕੋਈ ਇੱਕ ਮਤਲਬ ਅਥਰਾਈਜ਼ਡ ਜਿਹੜੀ ਹੈ ਉਹ ਨਹੀਂ ਹੈ ਅਹ ਕਮਾਈ। ਬਿਨਸ ਗਿਆ ਤਤਕਾਲੇ, ਕਹਿੰਦਾ ਬਿ- ਬਿਨਸ ਜਾਂਦਾ।
ਹੂੰ।
ਸਤ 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 ਨਾਨਕ ਕਿਆ ਆਪਣੇ ਹਿਰਦੇ ਦੇਖ ਸਮਾਲੇ। ਕਹਿੰਦੇ ਨੇ
ਸਤ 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 ਨਾਨਕ ਕਹਿਆ ਆਪਣੇ ਹਿਰਦੈ ਦੇਖ ਸੰਭਾਲੇ। ਤੁਹਾਡੀ ਆਵਾਜ਼ ਨਹੀਂ ਆ ਰਹੀ ਭਾਜੀ।
ਹਾਂ ਹਾਂ, ਸਤ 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 ਨਾਨਕ ਕਿਆ ਆਪਣੇ ਹਿਰਦੇ ਦੇਖ ਸਮਾਲੇ, ਆਪਣੇ ਹਿਰਦੇ ਵਿੱਚ ਸਮਾਲ ਨਾਮ ਨੂੰ, ਸੱਚ ਨੂੰ।
ਹੂੰ।
ਕਿਉਂਕਿ ਬਾਹਰੋਂ ਤਾਂ ਤੂੰ ਬੜਾ ਭਗਤ ਬਣਨਾ, ਅੰਦਰੋਂ ਭਗਤ ਨਹੀਂ ਹੈ। ਬਾਹਰੋਂ ਬੜਾ ਸੋਧਾ ਬਣਨਾ, ਚੰਗਾ ਬਣਨਾ, ਅੰਦਰ ਚੰਗਾ ਨਹੀਂ। ਆ ਗਏ ਨੇ ਜਸਵਿੰਦਰ ਸਿੰਘ ਜੀ।
ਤੁਸੀਂ ਆਪਣਾ ਪੂਰਾ ਕਰ ਲਓ।
ਹਾਂਜੀ, ਹੋ ਗਿਆ ਬਸ ਲਾਸਟ ਪੈਰਾ ਸੀ।
ਠੀਕ ਹੈ। ਹਾਂ, ਤੁਸੀਂ ਲਾਸਟ ਕਰ ਲਿਆ। ਤੇ ਗੁਰਚਰਨ ਸਿੰਘ ਭਾਜੀ ਉੱਪਰ ਕਰਨਾ ਦੋ ਬੰਦਿਆਂ ਦੇ ਵਿੱਚ ਕੋਈ ਵਿਚਾਰ ਦੇ ਵਿੱਚ ਐਡ ਆਨ
ਹਾਂ, ਦੇਖ ਲੈਂਦੇ ਆ।
ਥੋੜਾ ਭਾਵ ਕਰ ਲਓ।
ਹਾਂ ਜੀ, ਰਹਾਉ ਦੀ ਪੰਕਤੀ ਚ ਕਹਿੰਦੇ ਨੇ ਪਹਿਲੇ ਗੋਬਿੰਦ ਦੀ ਭਗਤੀ ਹੈ ਨਾ, ਜਿਹੜੀ ਲੋਕਾਂ ਨੇ ਸਮਝੀ ਹੋਈ ਆ, ਉਹ ਨਹੀਂ ਹੈ। ਜਿਹੜੀਆਂ ਚਲੰਤ ਭਗਤੀਆਂ ਨੇ ਜੋ ਸੰਸਾਰ ਵਿੱਚ ਚੱਲਦੀਆਂ ਨੇ, ਸਰੀਰ ਨੂੰ ਕਸ਼ਟ ਦੇਣ ਵਾਲੀਆਂ। ਜੰਗਲਾਂ 'ਚ ਚਲੇ ਜਾਣਾ, ਗੁਫਾਵਾਂ 'ਚ ਬਹਿ ਜਾਣਾ, ਤੇ ਇਕੱਠੇ ਪੁੱਠੇ ਲਟਕਣਾ, ਧੂਣੀਆਂ ਤਪਾਉਣੀਆਂ, ਜਲ ਧਾਰੇ ਕਰਨੇ, ਜਿਹਦੇ ਸਰੀਰ ਨੂੰ ਕਸ਼ਟ ਦਿੰਦੇ ਸੀ। ਯੋਗ ਆਸਣ ਸਾਧਨ, ਯੋਗ ਦਾ ਕੰਮ ਜੁੜਨਾ ਸੀਗਾ ਅੰਦਰੋਂ, ਪਰ ਬਾਹਰੋਂ ਸਰੀਰ ਦੇ ਯੋਗ ਆਸਣ ਕਰਨ ਲੱਗ ਗਏ। ਇਸ ਕਰਕੇ ਪਹਿਲਾਂ ਹੀ ਗੁਰੂ ਸਾਹਿਬ ਨੇ ਗੱਲ ਕਹਿ ਦਿੱਤੀ, ਕਹਿੰਦੇ ਗੋਬਿੰਦ ਭਜਨ ਕੀ ਮਤ ਹੈ ਹੋਰਾ, ਇਹ ਹੋਰ ਮਤ ਹੈ, ਇਹ ਜਿਹੜੀ ਤੁਸੀਂ ਸਮਝੋ ਇਹ ਨਹੀਂ ਹੈ। ਇੱਥੇ ਸਿਰਫ ਅੰਦਰ ਆਪਣੇ ਮੂਲ ਨਾਲ ਜੁੜਨਾ ਸੀਗਾ, ਸ਼ਬਦ ਵਿਚਾਰ ਕਰਕੇ ਆਪਣੇ ਮੂਲ ਗੋਬਿੰਦ ਦੀ ਮੱਤ ਲੈਣੀ ਸੀਗੀ। ਗੋਬਿੰਦ ਦੀ ਸੱਚ ਦੀ ਮੱਤ ਨਾਲ ਜੁੜ ਕੇ ਅੰਦਰੋਂ ਹੀ ਜੁੜ ਕੇ ਅੰਦਰ ਹੀ ਤੁਰਨਾ ਸੀ ਉਹਦੇ ਹਿਸਾਬ ਨਾਲ। ਆ ਤੁਰਨਾ ਵੀ ਅੰਦਰੋਂ ਹੀ ਸੀ, ਬਾਹਰੋਂ ਨਹੀਂ ਸੀ ਤੁਰਨਾ। ਆਪਣੇ ਔਗਣ ਛੱਡਣੇ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਇਆ, ਮਾਇਆ ਮੋਹ ਛੱਡਣਾ ਸੀ, ਛੱਡਦੀ ਮਾਇਆ, ਛੱਡਣਾ ਸੀ ਮਾਇਆ ਦਾ ਮੋਹ। ਰੋਟੀਆਂ ਨਹੀਂ ਛੱਡਣਾ, ਰੋਟੀਆਂ ਦਾ ਮੋਹ ਛੱਡਣਾ ਸੀ। ਕਾਰਾਂ ਕੋਠੀਆਂ ਨਹੀਂ ਛੱਡਣੀਆਂ, ਕਾਰਾਂ ਕੋਠੀਆਂ ਦਾ ਮੋਹ ਛੱਡਣਾ ਸੀ। ਉਹ ਪੁੱਠੀ ਭਗਤੀ ਫੜਦੀ। ਫਿਰ ਫਿਰ ਕਹਿੰਦੇ ਇੰਨੀਆਂ ਗਿਆਨ ਦੀਆਂ ਕਿਤਾਬਾਂ ਨੇ ਵੇਦ ਸ਼ਾਸਤਰ ਕੋ ਤਰਕ ਕਰਨ ਲੱਗਾ, ਤਤ ਜੋਗ ਨਾ ਪਛਾਣਿਆ। ਵੇਦ ਦਾ ਸ਼ਾਸਤਰਾਂ ਜਿਹੜਾ ਗਿਆਨ ਦੀਆਂ ਕਿਤਾਬਾਂ ਸੀ ਉਹਨਾਂ ਦੇ ਤਰਕ ਕਰਦੇ, ਚਾਹ ਲਿਖਿਆ, ਚਾਹ ਲਿਖਿਆ, ਇਹ ਸਹੀ ਹੁੰਦਾ, ਇੱਕਣ ਨਹੀਂ ਹੁੰਦਾ, ਇੱਕਣ ਕਿਵੇਂ ਹੋ ਜੂ। ਪਰ ਜਿਹੜੀ ਮੇਲਣ ਦੀ ਗੱਲ ਸੀ ਵੀ ਤਤ ਜੋਗ ਜੁੜਨਾ ਕਿਵੇਂ ਹੈ, ਜਿੱਥੋਂ ਵਿਛੜਿਆ ਹੋਇਆ ਹੈ ਉੱਥੋਂ ਮਿਲਣਾ ਕਿਵੇਂ ਹੈ, ਉਹਦੀ ਪਛਾਣ ਨਹੀਂ ਕੀਤੀ, ਉਹਦੀ ਖੋਜੀ ਗੱਲ। ਉਂਗਲੀਆਂ ਉਠਾਉਣ ਲੱਗ ਗਿਆ, ਪੜ੍ਹ ਕੇ ਪੜ੍ਹ ਕੇ ਵਿਚਾਰਿਆ ਨਹੀਂ ਹੈ। ਕਰਨੀ ਸੀ ਵਿਚਾਰ, ਵਿਚਾਰ ਕਰਨ ਦੀ ਬਜਾਏ ਉਹਦੇ ਦੀ ਉਲਟੀ ਕਰਨ ਉਂਗਲੀ ਕਰਨ ਲੱਗ ਗਿਆ। ਉਹ 'ਚ ਤੱਤ ਨਹੀਂ ਖੋਜਿਆ ਵੀ ਕਿਵੇਂ ਪਛਾਣਨਾ, ਕਿਵੇਂ ਮਿਲਣਾ, ਆਪਣੇ ਅੰਦਰੋਂ ਕਿਵੇਂ ਖੋਜ ਕਰਨੀ ਹੈ। ਉਗੜ ਗਿਆ ਜੈਸੇ ਖੋਟਾ ਟੱਬਰ ਨਦਰ ਸਰਾਫਾ ਹੋਇਆ, ਅੰਤਰ ਜਾਮੀ ਸਭ ਕੁਛ ਜਾਣਦਾ ਹੈ। ਉਹ ਕਹਿੰਦੇ ਵੀ ਜਿਵੇਂ ਅੰਤਰਜਾਮੀ ਸਭ ਕੁਛ ਸਾਡੇ ਅੰਦਰ ਜਿਹੜਾ ਹੈਗਾ ਬੈਠਾ ਮੂਲ ਗੋਬਿੰਦ, ਉਹ ਸਾਡਾ ਅੰਦਰ ਦੀ ਆਤਮਾ ਸਭ ਕੁਝ ਜਾਣਦਾ। ਬਾਹਰ ਹੋਵੇ ਦੂਰ ਹੋਵੇ ਤਾਂ ਤਾਂ ਨਾ ਹੋਵੇ ਤੂੰ ਕੋਲ ਜਦ ਇਹ ਨਾਲ ਹੀ ਆ ਅੰਦਰ ਆ, ਉਹ ਤੇ ਕੀ ਛਪਾਏਗਾ। ਉਗੜ ਗਿਆ ਜੈਸੇ ਖੋਟਾ ਟੱਬੂਆ ਨਦਰ ਸਰਾਫਾ, ਗੁਰਸਿੱਖ ਜੋ ਹੈ ਉਹ ਸਰਾਫ ਹੋ ਜਾਂਦਾ ਹੈ। ਕਿਉਂਕਿ ਗੁਰਸਿੱਖ ਦੇ ਮੂਹਰੇ ਕੋਈ ਵੀ ਚੀਜ਼ ਛੁਪੀ ਨਹੀਂ ਰਹਿੰਦੀ, ਸਪੱਟ ਦੱਸ ਦਿੰਦਾ ਅੰਦਰ ਦੀ ਅਵਸਥਾ।
ਇਹ ਕਹਿੰਦੇ ਤੇਰੇ ਤੇ ਕੋਈ ਛਿਪਦੀ ਨਹੀਂ ਹੈ ਫਿਰ ਕੂੜ ਕਪਟ ਬੰਚ ਨਿੰਮਿਆਤਾ ਬਿਨਸ ਗਿਆ ਤਤਕਾਲੇ। ਜਿੰਨੀ ਤੈਂ ਆਪਣੇ ਮਨ ਦੇ ਵਿੱਚ ਅੰਦਰੋਂ ਠੱਗੀਆਂ ਮਾਰੀਆਂ, ਕੂੜ ਝੂਠ ਬੋਲਿਆ ਜੀ, ਠੱਗੀਆਂ ਮਾਰੀਆਂ, ਹੋਰ ਜੋ ਬੇ- ਬਿਨਾਂ ਦੀ ਕੋਈ ਬੁਨਿਆਦ ਨਹੀਂ ਸੀ ਕੰਮਾਂ ਦੀ, ਉਹ ਬਦੇ ਉਹ ਕੰਮ ਕੀਤੇ ਜਿਹਨਾਂ ਦੀ ਕੋਈ ਨੀਂਹ ਪੱਕੀ ਨਹੀਂ ਸੀ, ਜਿਹਨਾਂ ਉੱਤੇ ਮਹਿਲ ਨਹੀਂ ਸੀ ਉਸਾਰੇ ਜਾ ਸਕਦੇ, ਉਹ ਕੰਮ ਕੀਤੇ। ਉਹ ਸਾਰੇ ਹੀ ਫਿਰ ਜਿਹੜੇ ਹੈਗੇ ਉਹ ਤਾਂ ਜਿਵੇਂ ਰੇਤ ਦੇ ਨਿਆਣੇ ਬਣਾਉਂਦੇ ਸੀਗੇ ਰੇਤ ਦੇ ਘਰ, ਤੇ ਉਹ ਜਦੋਂ ਮਾੜੀ ਹਵਾ ਆਉਣੀ ਜਦੇ ਸਾਰੇ ਗਿਰ ਜਾਂਦੇ ਸੀ, ਉਹ ਕੰਮ ਹੋਇਆ ਫਿਰ ਤਾਂ ਗਿਰ ਜਾਂਦਾ ਸਾਰਾ ਕੁਛ। ਅਸਲ ਰਹਿੰਦਾ ਸੱਤ ਹੈ, ਸੱਤ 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 ਨਾਨਕ ਕਹਿਆ ਆਪਣਾ ਹਿਰਦੈ ਦੇਖ ਸਮਾਲਿਆ। ਹਰ ਤਾਂ ਆਪਣੇ ਹਿਰਦੇ 'ਚ ਦੇਖਣਾ ਸੀਗਾ, ਉਹ ਤੇਰੇ ਨਾਲ ਹੀ ਸੀ ਛੁਪਿਆ ਬੈਠਾ, ਤੂੰ ਭੁੱਲ ਗਿਆ, ਉਹਨੂੰ ਬਾਹਰ ਲੱਭੀ ਗਿਆ। ਉਹ ਤੇ ਅਗਾ- ਹੁਣ ਵੀ ਉਹ ਤੋਂ ਅਗਵਾਈ ਲੈ, ਗੋਬਿੰਦ ਨਾਲ ਜੁੜ, ਆਪਣੇ ਮੂਲ ਨਾਲ, ਆਪਣੇ ਮੂਲ ਨਾਲ ਜੁੜ ਕੇ ਆਪਣੇ ਮੂਲ 'ਚ ਮਿਲ ਜਾ, ਇਹੀ ਕੰਮ ਹੈ ਤੇਰਾ, ਹੋਰ ਕੋਈ ਕੰਮ ਨਹੀਂ ਹੈ। ਹਾਂਜੀ।
ਜੀ ਭਾਜੀ,
ਹਾਂਜੀ।
ਬਹੁਤ ਵਧੀਆ, ਵਧੀਆ ਵਿਚਾਰ ਆਪ ਜੀ ਨੇ, ਬੜਾ ਅਨੁਭਵ ਹੈ ਤੁਹਾਨੂੰ ਵਿਚਾਰ ਦਾ ਅਸਲ ਦੇ ਵਿੱਚ, ਕਿਉਂਕਿ ਅੱਖਰ ਜਿਹੜੇ ਨੇ ਉਹ ਤੁਸੀਂ ਭਾਵ ਵਿੱਚ ਦਿੰਦੇ ਆ ਬੜੇ ਪਿਆਰ ਨਾਲ ਔਰ ਬਹੁਤ ਵਧੀ- ਵਧੀਆ ਲੱਗਦਾ ਹੈ। ਜ- ਜਿੱਦਾਂ ਤੁਸੀਂ ਸੀਨੀਅਰ ਹੈ ਉਮਰ ਦੇ ਵਿੱਚ, ਉਹ ਇੱਕ ਤੁਹਾਡਾ ਇੱਕ ਅਨੁਭਵ ਨਾਲ ਵੱਖਰਾ ਬੋਲਦਾ ਹੈ। ਇੱਥੇ ਅਸੀਂ ਤੇ ਅੱਖਰਾਂ ਨੂੰ ਪੜ੍ਹ ਕੇ ਅੱਖਰਾਂ ਦੀ ਵਿਆਖਿਆ ਕਰਦੇ ਹਾਂ, ਪਰ ਤੁਸੀਂ ਜਿਹੜਾ ਤੁਹਾਡਾ ਵਿੱਚ ਅਨੁਭਵ ਹੈ ਇਹਨਾਂ ਅੱਖਰਾਂ ਦੇ ਨਾਲ ਤੁਸੀਂ ਉਹ ਰੱਖਦੇ ਆ, ਬਹੁਤ ਵਧੀਆ ਰੱਖਦੇ ਆ ਜੀ। ਤੇ ਜ- ਜਸਪਿੰਦਰ ਸਿੰਘ ਭਾਜੀ, ਲਾਸਟ ਵਾਲਾ ਬੰਦ ਤੁਹਾਡਾ ਰਹਿੰਦਾ ਸੀ, ਤੁਸੀਂ ਕਰ ਲਓ।
ਹਾਂਜੀ। ਕੂੜ ਕਪਟ ਬੰਚ ਨਿੰਮੀ ਆਂਦਾ ਬਿਨਸ ਗਿਆ ਤਤਕਾਲੇ। ਹੁਣ ਗੁਰੂ ਸਾਹਿਬ ਕਹਿੰਦੇ ਵੀ ਜਿਹੜੀ ਇਹ ਝੂਠ ਠੱਗੀਆਂ ਮਾਰ ਕੇ ਜਿਹੜੀ ਵੀ ਕਮਾਈ ਕੀਤੀ, ਇਕੱਠਾ ਕੀਤਾ, ਇਹਦੇ ਨਾਲ ਤਾਂ ਨਿੰਮੋ ਝੂਣਾ ਹੀ ਹੋਣਾ ਹੁੰਦਾ, ਇਹਦੇ ਨਾਲ ਤਾਂ ਨਿਰਾਸ਼ਾ ਹੀ ਹੁੰਦਾ। ਬਿਨਸ ਗਿਆ ਤਤਕਾਲੇ, ਕਿਉਂਕਿ ਉਹ ਹਮੇਸ਼ਾ ਰਹਿਣ ਵਾਲਾ ਧਨ ਨਹੀਂ ਹੈ। ਜਿਵੇਂ ਕਹਿੰਦੇ ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੇ ਨਾ ਆਪ, ਖਿਨ ਮੈਂ ਛੋੜ ਜਾਏ ਵਿਖਿਆ ਰਸ ਤੋ ਲੱਗ ਗਿਆ ਪਛਤਾਪ। ਇਹ ਤਾਂ ਪਛਤਾਵਾ ਹੀ ਲੱਗਦਾ, ਇਹ ਤਾਂ ਬਿਨਸ ਜਾਂਦਾ, ਇਹਦੇ ਨਾਲ ਤਾਂ ਇਹ ਤੁਰੰਤ ਛੱਡਣਾ ਪੈ ਜਾਂਦਾ। ਹੁਣ ਆਪ ਕੱਲ ਕ੍ਰੈਸ਼ ਹੋਇਆ ਜਹਾਜ਼, ਸਾਰਾ ਕੁਝ ਛੱਡ ਕੇ ਆਪਣੇ ਚਲੇ ਗਏ, ਇਹਦਾ ਤਤਕਾਲ 'ਚ ਛੱਡਣਾ ਪੈ ਜਾਂਦਾ, ਬਿਨਸ ਬਿਨਸਣ ਵਾਲਾ ਇਹ ਜਿਹੜਾ ਧਨ ਹੈ। ਕਹਿੰਦੇ ਸੱਤ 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 ਨਾਨਕ ਕਹਿਆ ਆਪਣੇ ਹਿਰਦੈ ਦੇਖ ਸਮਾਲੇ। ਹੁਣ ਗੁਰੂ ਸਾਹਿਬ ਇੱਕ ਅਟਲ ਸੱਚਾਈ ਸਾਨੂੰ ਦੱਸ ਰਹੇ ਨੇ, ਜੋ ਵੀ ਸੱਚ ਦੇ ਨਾਲ ਜੁੜ ਕੇ ਉਹਨਾਂ ਨੂੰ ਇਹ ਸੋਝੀ ਪ੍ਰਾਪਤ ਹੋਈ ਹੈ ਪੰਚਮ ਪਾਤਸ਼ਾਹੀ ਨੂੰ, ਉਹ ਬਿਆਨ ਕਰ ਰਹੇ ਨੇ ਆਪਣੇ ਹਿਰਦੇ ਦੇਖ ਸਮਾਲੇ। ਕਿਉਂਕਿ ਉਹ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਇਸ ਚੀਜ਼ ਦੀ ਜਿਹੜੀ ਸੋਝੀ, ਜਿਹੜੀ ਗੁਣਾਂ ਨੂੰ ਇਕੱਠੀ ਕਰ, ਕਿਉਂਕਿ ਜਿਹਨਾਂ ਦਾ ਹਿਰਦਾ ਕਮਲ ਪ੍ਰਗਾਸ ਹੋ ਗਿਆ, ਲਾਗਾ ਸਹਿ ਧਿਆਨ, ਉਹਦਾ ਸਹਿ ਦੇ ਵਿੱਚ ਧਿਆਨ ਲੱਗ ਗਿਆ। ਜਿਵੇਂ ਕਹਿੰਦੇ ਹਿਰਦੇ ਕਮਲ ਪ੍ਰਗਾਸਿਆ ਲਾਗਾ ਸਹਿ ਧਿਆਨ, ਮਨ ਨਿਰਮਲ ਹਰ ਰਵ ਰਹਿਆ, ਪਾਇਆ ਅਹ, ਦਰਗਹਿ ਮਨ, ਉਹਨਾਂ ਨੇ ਦਰਗਹਿ 'ਚ ਮਨ ਪਾਇਆ। ਸਤਿਗੁਰ ਸੇਵਨ ਆਪਣਾ ਤੇ ਬਿਰਲੇ ਸੰਸਾਰ, ਹਉਮੈ ਅਹ, ਕੀ ਸੀਗਾ, ਹਉਮੈ ਮੇਟ ਸਮਾਇ ਕੁਛ ਹਉਮੈ ਮਾਰ ਹਰ ਰਾਖਿਆ ਉਰ ਧਾਰ, ਇਸ ਤਰ੍ਹਾਂ ਕੁਛ ਹੈਗਾ ਸੀ, ਮੈਂ ਭੁੱਲ ਗਿਆ। ਉਹਨਾਂ ਨੇ ਆਪਣੇ ਹਿਰਦੇ ਵਿੱਚ ਉਹਨਾਂ ਗੁਣਾਂ ਨੂੰ ਸੰਭਾਲ ਕੇ ਰੱਖਿਆ, ਇਕੱਠਾ ਕਰਕੇ ਰੱਖਿਆ, ਜਿਹਨਾਂ ਨੇ ਇਸ ਸਤ ਸਤ ਸਰੂਪ ਦੇ ਨਾਲ, ਜੋ ਸੱਚ ਦੇ ਉਪਦੇਸ਼ ਦੇ ਨਾਲ ਜੋ ਗੱਲ ਨੂੰ ਪੱਕੀ ਕਰਕੇ, ਦ੍ਰਿੜ ਕਰਕੇ, ਪੱਕਾ ਕਰਕੇ ਮੰਨ ਲਿਆ ਆਪਣੇ ਹਿਰਦੇ ਵਿੱਚ, ਉਹਨਾਂ ਨੇ ਸਾਰੇ ਜਿਹੜੇ ਭਰਮ ਭੁਲੇਖੇ ਹੁੰਦੇ ਦੂਰ ਹੋ ਗਏ। ਉਹਨਾਂ ਨੇ ਆਪਣੇ ਸੱਚ ਦੇ ਨਾਮ ਨੂੰ, ਹਰ ਨਾਮ ਨੂੰ, ਗੁਣਾਂ ਨੂੰ ਸੰਭਾਲ ਕੇ ਇਕੱਠਾ ਕਰਕੇ ਰੱਖਿਆ। ਹਾਂਜੀ।
ਜੀ ਭਾਜੀ, ਵਧੀਆ, ਬਿਲਕੁਲ। ਕੂੜ ਕਪਟ ਬੰਚ ਨਿਮੁਨਿਆਦਾ ਨਿਮੁਨਿਆਦਾ, ਜਿਵੇਂ ਨੇ ਦਾ ਮਤਲਬ ਹੈ ਬੇਬੁਨਿਆਦਾ, ਬੇਬੁਨਿਆਦਾ। ਕੂੜ ਵਿੱਚ, ਕਪਟ ਵਿੱਚ ਸਿਹਾਰੀਆਂ ਲੱਗੀਆਂ ਨਾ, ਇਹਦਾ ਵਿੱਚ ਆਤਮਿਕ ਜੀਵਨ ਜਿਹੜਾ ਉਹ ਨਸ਼ਟ ਕਰ ਲਿਆ। ਬਿਨਸ ਗਿਆ ਤਤਕਾਲੇ, ਤੇ ਜਿੱਦਾਂ ਆਪਾਂ ਤਤਕਾਲੇ ਦਾ ਮਤਲਬ ਹੈ ਕਿ ਬਾਹਲਾ ਦੂਰ ਤੱਕ ਨਹੀਂ ਚੱਲਿਆ ਸੱਚ ਦੇ ਨਾਲ, ਤੇ ਅੰਦਰ ਜਿਹੜਾ ਸੀ ਆਤਮਿਕ ਜੀਵਨ ਉਹ ਨਸ਼ਟ ਹੋ ਗਿਆ, ਜਲਦੀ ਹੋ ਗਿਆ। ਭਾਵ ਜਲਦੀ ਤੋਂ ਮਤਲਬ ਹੈ ਕਿ ਥੋੜ੍ਹਾ ਬਹੁਤ ਵੀ ਜੇ ਗਿਆਨ ਦਾ ਕੋਈ ਇਹੋ ਜਿਹਾ ਸਮਾਂ ਗਿਆਨ ਤੱਤ ਤੱਤ ਗਿਆਨ ਨਾਲ ਨਹੀਂ ਬਿਤਾਇਆ। ਸੱਤ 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 ਨਾਨਕ ਕਹਿਆ ਆਪਣੇ ਹਿਰਦੇ ਦੇਖ ਸੰਭਾਲੇ, ਇਹ ਗੱਲ ਗੁਰੂ ਸਾਹਿਬ ਕਹਿੰਦੇ ਨੇ, ਇਹ ਸੱਚ ਬੋਲਿਆ ਬਿਲਕੁਲ ਨਾਨਕ ਨੇ। ਤੇ ਆਪਣੇ ਹਿਰਦੇ ਦੇ ਅੰਦਰ ਝਾਤ ਮਾਰ ਔਰ ਇਹ ਸੱਚ ਦੇ ਤੱਤ ਗਿਆਨ ਨੂੰ ਜਾਂ ਤੱਤ ਨੂੰ ਸੰਭਾਲ, ਇਹਨੂੰ ਸਮਝ। ਇਸ ਤਰ੍ਹਾਂ ਕਰਕੇ ਗੁਰਬਾਣੀ ਦਾ ਇਹ ਜੋ ਆਪ ਜੀ ਨੇ ਵਿਚਾਰ ਦਿੱਤਾ, ਉੱਪਰ ਵੀਰ ਗੁਰਚਰਨ ਸਿੰਘ ਜੀਆਂ ਨੇ ਵੀ ਬਹੁਤ ਵਧੀਆ ਜਿਹੜਾ ਕਿ ਮਾਇਆ ਛੱਡ ਛੱਡ ਦਿੱਤੀ ਹੈ, ਛੱਡਣਾ ਤੇ ਮਾਇਆ ਦਾ ਮੋਹ ਸੀਗਾ, ਬੜੇ ਵਧੀਆ ਭਾਵ ਉਹਨਾਂ ਨੇ ਵੀ ਦਿੱਤੇ ਆ। ਤੇ ਵੀਰ ਗੁਰਬਚਨ ਸਿੰਘ ਜੀ ਨੇ ਵੀ, ਆਪ ਜੀ ਦਾ ਵੀ, ਸਾਰਿਆਂ ਦਾ ਵੀਰਾਂ ਦਾ ਧੰਨਵਾਦ। ਗੁਰਬਚਨ ਸਿੰਘ, ਹੋਰ ਕੋਈ ਉੱਪਰ ਤੁਸੀਂ ਕੋਈ ਰੱਖਣਾ ਵਿਚਾਰ, ਸਵਾਲ ਕੁਛ ਕੋਈ ਹੈ ਤੇ ਦੱਸੋ, ਖੁੱਲਾ ਸਮਾਂ ਬਹੁਤ ਹੈ, ਵੀਹ ਕੁ ਮਿੰਟ ਦੀ ਹੋਈ ਹੈ ਆਪਣੀ, ਜ਼ਿਆਦਾ ਨਹੀਂ ਹੋਈ ਕੋਈ।
ਨਹੀਂ ਨਹੀਂ, ਠੀਕ ਹੈ, ਕੋਈ ਸਵਾਲ ਨਹੀਂ।
ਅੱਛਾ, ਦੂਸਰਾ ਭੈਣ ਜੀ ਮਨਪ੍ਰੀਤ ਕੌਰ ਜੀ ਆਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਤਾਂ ਤੁਸੀਂ ਕੋਈ ਭੈਣ ਜੀ ਇੱਥੇ ਵਿਚਾਰ ਰੱਖਣਾ ਹੋਵੇ ਜਾਂ ਕੋਈ ਸਵਾਲ ਵਗੈਰਾ ਹੋਵੇ ਤਾਂ ਦੱਸ ਦੇਣਾ ਜੀ।
ਨਹੀਂ ਵੀਰ ਜੀ, ਮੈਂ ਪੂਰਾ ਸ਼ਬਦ ਨਾ ਸੁਣਿਆ ਨਾ ਪੜ੍ਹਿਆ ਅਜੇ।
ਫਿਰ ਆਪਾਂ ਸਮਾਪਤੀ ਕਰਦੇ ਹਾਂ ਜੀ। ਵਿਚਾਰ ਹੋ ਗਈ ਹੈ, ਭਾਜੀ ਨੇ ਕਰ ਦਿੱਤੀ ਸੀ ਬਹੁਤ ਵਧੀਆ, ਫਿਰ ਗੁਰਚਰਨ ਸਿੰਘ ਜੀ ਨੇ ਵੀ ਕਰ ਲਏ।
ਜੀ।
ਤੇ ਜੇ ਕਿਸੇ ਦਾ ਸਵਾਲ ਨਹੀਂ ਤੇ ਆਪਾਂ ਇਹਨੂੰ ਸਮਾਪਤੀ ਕਰ ਲੈਂਦੇ ਹਾਂ। ਠੀਕ ਹੈ ਜੀ, ਧੰਨਵਾਦ ਸਾਰਿਆਂ ਵੀਰਾਂ ਦਾ ਜਿਹੜੇ ਵੀਰਾਂ ਨੇ ਵਿਚਾਰ ਦਿੱਤੇ ਆ, ਜਿਹੜੇ ਸੁਣ ਰਹੇ ਨੇ, ਜਿਹੜੇ ਬਾਅਦ ਚ ਸੁਣਨਗੇ, YouTube ਤੇ ਸੁਣਨਗੇ, Facebook ਤੇ ਸੁਣਨਗੇ, ਉਹਨਾਂ ਦਾ ਵੀ ਧੰਨਵਾਦ।
ਠੀਕ ਹੈ ਜੀ।
ਸਾਰਿਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।